ਆ ਸਾ ਜੀ ਜਾਂਚ ਕਰਦੇ ਪਿਆ ਜੀ ਇਥੋਂ ਮੈਂ ਪੈਟਰੋਲਿੰਗ ਕਰਦਾ ਆਂ ੜਿਆ ਬੰਦਾ ਇੱਥੇ ਡਿੱਗਿਆ ਸੀ ਜਾਂ ਡਿਊਟੀ ਅਫਸਰ ਸਾਡੇ ਆਏ ਆ ਪਤਾ ਲੱਗਾ ਵੀ ਇਹ 92 ਯਾਰ ਹੈ ਉੱਤੇ ਕੋਈ ਲੱਗੀ ਗੱਡੀ ਦੇ ਨਾਲ ਥੱਲੇ ਡਿੱਗ ਪਿਆ ਪੁਲ ਤੋਂ ਤੇ ਅਸੀਂ ਮੌਕੇ ਤੇ ਐਂਬੂਲੈਂਸ ਬੁਲਾ ਕੇ ਤੇ ਡਿਊਟੀ ਅਫਸਰ ਆਏ ਇਹਨਾਂ ਨੂੰ ਹਸਪੀਟਲ ਨੂੰ ਭੇਜਿਆ ਮੁੰਡੇ ਦੀ ਕੰਡੀਸ਼ਨ ਕਿਹੋ ਜਿਹੀ ਹੈ ਉਤਨਾ ਠੀਕ ਆ ਉਹਦੇ ਮਤਲਬ ਕਿ ਲੱਤਾਂ ਨੂੰ ਸੱਟਾਂ ਲੱਗੀਆਂ ਉਹ ਉਸ ਦੇ ਉੱਪਰ ਡਿੱਗਿਆ ਆ ਪੁਲ ਤੋਂ ਉੱਤੋਂ ਡਿੱਗਿਆ ਸਾਡੇ ਆਉਣ ਤੋਂ ਪਹਿਲਾਂ ਡਿੱਗ ਪਿਆ ਸੀ ਡਿੱਗਣ ਦਾ ਕੋਈ ਕਾਰਨ ਪਤਾ ਲੱਗਾ ਨਹੀਂ ਉਹ ਦੇਖਦੇ ਆਂ ਜੀ ਜਾਂਚ ਕਰਦੇ ਆਂ ਕੁਛ ਨਹੀਂ ਪਤਾ ਜੀ ਡਿਊਟੀ ਅਫਸਰ ਆਏ ਆ ਥਾਣੇ ਤੋਂ ਸੱਦੇ ਆ ਉਹ ਦੇਖਦੇ ਆ ਕੀ ਗੱਲ ਹੋਈ ਆ ਉਹ ਸਾਰੇ ਵੈਰੀਫਾਈ ਕਰਕੇ ਦੱਸਣਗੇ ਠੀਕ ਆ ਕਿ ਜਿਹੜੀ ਗੱਡੀ ਦੇ ਨਾਲ ਵੱਜਾ ਐਕਸੀਡੈਂਟ ਹੋਇਆ ਉਹ ਗੱਡੀ ਦੇਖਦੇ ਆ ਜੀ ਅਸੀਂ ਤਾਂ ਥੱਲੋਂ ਆ ਰਹੇ ਸੀ ਪੈਟਰੋਲਿੰਗ ਕਰਦੇ ਤੇ ਜਦੋਂ ਸਾਨੂੰ ਪਤਾ ਲੱਗਾ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਭੇਜਿਆ ਵਾ ਬਾਕੀ ਉਹਨਾਂ ਦੇ ਪਤਾ ਲੱਗੂਗਾ ਬਿਆਨਾਂ ਦੇ ਜਾਂ ਜਦੋਂ ਹੋਸ ਥੋੜੀ ਕਰਦੇ ਆ ਵੀ ਕੀ ਗੱਲ ਹੋਈ ਆ ਫਿਰ ਜੋ ਵੀ ਹੋਊਗਾ ਮੌਕੇ ਦੇ ਡਿਊਟੀ ਅਫਸਰ ਆਏ ਸਾਡੇ ਉਹ ਜੋ ਵੀ ਬੰਦ ਕਾਰਵਾਈ ਉਹ ਹੋਊਗੀ ਜੀ ਇਹਨਾਂ ਛੱਡ ਦੋ ਦੇਖੀ ਕਦੀ ਬਾਰੇ ਕੀ ਨਾ ਆਜਾ ਆਪਣਾ ਮੇਰਾ ਨਾਮ ਜੀ ਰਮੇਸ਼ ਕੁਮਾਰ ਕੀ ਕੀ ਹੋਇਆ ਕੀ ਕਿਹੜਾ ਐਕਸੀਡੈਂਟ ਹੋਇਆ ਭਾਈ ਬੰਦਾ ਉੱਤੋਂ ਥੱਲੇ ਡਿੱਗਾ ਹਲਮਟ ਪਾਇਆ ਸੀ ਤੇ ਹਲਮਟ ਕਰਕੇ ਉਹਦਾ ਬਚਾ ਆ ਲੱਗਦਾ ਉਹਦੀਆਂ ਦੋਵੇਂ ਫੈਕਚਰ ਹੋ ਗਈਆਂ ਹਾਂਜੀ ਮੁੰਡੇ ਦੀ ਪਛਾਣ ਹੋ ਗਈ ਕੌਣ ਆ ਗਈ ਕਿੱਥੋਂ ਆ ਰਿਹਾ ਪਛਾਣ ਉਹਦੇ ਮਾਲਕ ਆ ਗਏ ਸੀ ਟੱਕਰੀ ਬੈਟਰੀ ਵਾਲੇ ਜਿਹੜੇ ਆਏ ਉਹ ਫੋਨ ਚੁੱਕੇ ਭੱਜ ਗਏ ਠੀਕ ਹੈ ਕਿ ਕੋਈ ਲਾਗੇ ਖਲੋਤਾ ਨਹੀਂ ਠੀਕ ਹੈ ਹਰ ਦੀ ਸਪੋਰਟ ਤੇ ਖਲੋਣਾ ਚਾਹੀਦਾ ਅੱਜ ਕੱਲ ਤੇ ਕਿਸੇ ਨੂੰ ਵੀ ਕੁਝ ਹੋ ਸਕਦਾ ਬੰਦੇ ਦੀ ਪਛਾਣ ਹੋਈ ਕੋਈ ਕੋਣ ਹੈ ਗਈ ਕੋਣ ਹਾਂ ਵਰਕਰ ਹੈਗਾ ਸੀ ਕਿ ਇਹ ਫੈਕਟਰੀ ਦਾ ਠੀਕ ਹੈ ਸੁਪਰਵਾਈਜ਼ਰ ਸੀ ਤੇ ਉਹਨੂੰ ਕਿੱਥੇ ਹਸਪੀਟਲ ਭੇਜਿਆ ਹਾਂਜੀ ਹੁਣ ਹਸਪੀਟਲ ਭੇਜ ਦਿੱਤਾ ਉਹਨਾਂ ਨੂੰ ਪੁਲਿਸ ਮੌਕੇ ਤੇ ਆ ਗਈ ਸੀ ਠੀਕ ਹੈ ਇਹ ਗੱਡੀ ਨਾਲ ਐਕਸੀਡੈਂਟ ਹੋਇਆ ਕੀ ਹੈ ਕੋਈ ਪਤਾ ਇਹ ਹੁਣ ਭਾਈ ਉੱਪਰ ਤੇ ਕੋਈ ਗਿਆਨ ਮੋਟਰਸਕਲ ਉੱਪਰ ਹੀ ਆ ਬਾਕੀ ਉਹਦਾ ਕਾਕੀ ਇਨਸਾਨੀਅਤ ਕਿੰਨੀ ਸ਼ਰਮਸਾਰ ਹੋਈ ਉਹਦਾ ਮੋਬਾਈਲ ਡਿੱਗਿਆ ਕੋਈ ਬੈਟਰੀ ਵਾਲੇ ਆ ਰਿਖਸ਼ੇ ਵਾਲਾ ਫੋਨ ਚੁੱਕ ਕੇ ਲੈ ਗਿਆ ਚੁੱਕ ਕੇ ਲੈ ਗਿਆ ਬਚਾਉਣ ਦੀ ਕਿ ਉਹਨੂੰ ਚੁੱਕਣ ਦੀ ਜਗ੍ਹਾ ਭੈਣ ਟੁੱਟੇ ਉਹ ਬੰਦਾ ਉਹ ਚੁੱਕ ਕੇ ਭਾ ਗਿਆ ਵੀ ਤੂੰ ਇਨਸਾਨ ਦੀ ਬਲੇ 3 ਤੋਂ ਘੱਟ ਦੇਖੋ ਨਾ ਸਹੀ ਇਹ ਬੰਦਾ ਡਿੱਗਾ ਹੈ ਜਾਂ ਹੈਗਾ ਤੇ ਮਰ ਗਿਆ ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ ਅੱਜ ਉਹਦੇ ਨਾਲ ਆਇਆ ਕੱਲ ਨੂੰ ਮਰਨਾ ਵੀ ਹੋ ਸਕਦਾ ਕਿਸੇ ਨੂੰ ਨਾ ਵੀ ਹੋਏਗਾ ਜੇ ਅਸੀਂ ਇੱਕ ਦੂਜੇ ਦਾ ਸਾਥ ਨਹੀਂ ਜਮਾਵਾਂਗੇ ਇਸ ਤਰ੍ਹਾਂ ਜਿਹੜਾ ਮਰ ਜਾਊਗਾ ਬੰਦਾ ਛੱਟਲੇ ਵੀ ਕੋਈ ਨਿਸ਼ਾਨੀਆਂ ਦੇਖਣਾ ਚਾਹੀਦਾ ਲੋਕਾਂ ਨੂੰ ਪਹੁੰਚ ਗਿਆ ਬਦਿਆ ਬਾਕੀ ਹੈਗਾ ਹਲਪਰਟ ਜਰੂਰ ਕੋਤੇ ਰੋਂਗ ਸਾਈਡ ਦਾ ਕੋਈ ਇੰਤਜ਼ਾਮ ਸਰਕਾਰ ਨੂੰ ਕਰਨਾ ਚਾਹੀਦਾ ਹੈ ਉਹਦੀ ਜਾਨ ਬਚਾ ਦਿੱਤੀ ਜਾਨ ਬਚਾ ਲਈ ਬਹੁਤ ਵੱਡੀ ਗੱਲ ਹੈ ਫ੍ਰੈਕਚਰ ਹੈ ਉਹਦਾ ਰੀਡ ਦੀ ਹੱਡੀ ਫ੍ਰੈਕਚਰ ਹੋ ਗਈ ਹਲਪਰਟ ਨੇ ਜਾਨ ਬਚਾਈ ਬਾਕੀ ਸਰਕਾਰ ਨੂੰ ਚਾਹੀਦਾ ਜਿਹੜਾ ਰੋਂਗ ਸਾਈਡ ਚੜਦੇ ਨੇ ਪੱਕਾ ਰੋਕ ਨਾਕਾ ਲਾਇਆ ਜਾਵੇ ਤਾਂ ਕਿ ਰਾਤ ਨੂੰ ਵੀ ਲੋਕੀ ਨਾ ਚੜਨ ਸਾਨੂੰ ਪੱਕਾ ਕਲੀਅਰ ਨਹੀਂ ਹੈ ਕਿ ਉਹ ਰੋਂਗ ਸਾਈਡ ਤੋਂ ਡਿੱਗਾ ਕਿਉਂ ਸਹੀ ਆ ਰਿਹਾ ਸੀ ਇਹਦੇ ਬਾਰੇ ਕਲੀਅਰ ਨਹੀਂ ਹੋਇਆ ਹਜੇ ਫਿਰ ਹਾਲਤ ਐਂਬੂਲੈਂਸ ਕਰਕੇ ਦਨੂੰ ਭੇਜਣ ਦੀ ਕੀਤੀ ਮਾਲਕ ਕਿਉ ਲੈ ਕੇ ਗਏ ਬਾਕੀ ਉਹਦੀ ਵਾਇਗੁਰ ਰੱਖਿਆ ਕਰੇ ਉਹਦੀ ਸੇਫ ਦੀ ਠੀਕ ਹੈ